ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਮੇਰੇ YouTube channel Sharma boutique ਤੇ। ਤੇ ਅੱਜ ਆਪਾਂ ਤੁਹਾਨੂੰ ਸਟੇਟ ਸਲਵਾਰ ਬਾਰੇ ਦੱਸਾਂਗੇ, ਠੀਕ ਆ। ਇਹ ਹੈਗਾ ਗਰਮ ਸੂਟ ਆਪਣੇ ਕੋਲੇ, ਜਿਹਦੇ ਨਾਲ ਸਟੋਲ ਵੀ ਅਟੈਚ ਹੁੰਦਾ ਵਾ, ਠੀਕ ਆ। ਇਹਦਾ ਵਰ ਬਹੁਤ ਘੱਟ ਹੁੰਦਾ ਵਾ। ਇਹਨਾਂ ਦੀ ਸਲਵਾਰ ਹੈਗੀ ਆ ਚੌਂਤੀ ਇੰਚ ਤੇ ਆਪਾਂ ਤੀਹ ਦੀ ਕਟਿੰਗ ਕਰਾਂਗੇ। ਆ ਦੇਖੋ, ਕਿਉਂਕਿ ਇਹ ਪਲਾਜ਼ੋ ਦਾ ਕੱਪੜਾ ਹੁੰਦਾ ਵਾ ਤੇ ਕਈਆਂ ਨੂੰ ਪਲਾਜ਼ੋ ਨਹੀਂ ਪਸੰਦ ਤੇ ਉਹਨਾਂ ਨੇ ਸਲਵਾਰ ਬਣਾਉਣੀ ਹੈ, ਤੇ ਉਹ ਸਲਵਾਰ ਕਿਵੇਂ ਬਣਾਉਣੀ ਆ ਆਪਾਂ ਉਹ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਆ। ਕਿਉਂਕਿ ਇਹਦਾ ਵਰ ਬਹੁਤ ਥੋੜਾ ਹੁੰਦਾ ਵਾ ਤੇ ਇਹਦੇ ਵਿੱਚ ਆਪਾਂ ਕੱਪੜਾ ਐਡ ਕਰਨਾ ਵਾ, ਆਸਣ ਐਡ ਕਰਨਾ ਵਾ, ਵੀ ਥੋੜੀ ਜੀ ਹੈਵੀ ਸਲਵਾਰ ਬਣ ਜਾਵੇ, ਠੀਕ ਆ। ਆ ਦੇਖੋ, ਇਹਦੇ ਵਿੱਚ ਡਬਲ ਵੀ ਆਸਣ ਆਪਾਂ ਪਾ ਸਕਦੇ ਹਾਂ। ਇਹ ਵੈਸੇ ਤਾਂ ਆਪਾਂ ਚੌਦਾਂ ਇੰਚ ਦਾ ਆਸਣ ਪਾਉਣਾ ਹੁੰਦਾ ਵਾ, ਠੀਕ ਆ। ਦੇਖੋ, ਆਪਾਂ ਚੌਦਾਂ ਦਾ ਪਾਇਆ ਵਾ, ਤਿੰਨ ਘਟਾ ਕੇ ਆਪਾਂ ਗਿਆਰਾਂ ਰੱਖਣੀ ਹੁੰਦੀ ਆ। ਆਪਣੀ ਆਸਣ ਆਪਾਂ ਗਿਆਰਾਂ ਰੱਖਣਾ ਹੁੰਦਾ ਵਾ। ਆ ਦੇਖੋ, ਇੱਕ ਸਾਈਡ ਤੋਂ ਆਪਾਂ ਗਿਆਰਾਂ ਲਾ ਲੈਣਾ ਵਾ ਤੇ ਇੱਕ ਸਾਈਡ ਤੋਂ ਆਪਾਂ ਚੌਦਾਂ ਲਾ ਲੈਣਾ ਵਾ ਤੇ ਇਹਨੂੰ ਟੇਢਾ ਮੇਲ ਦੇਣਾ ਇੱਦਾਂ। ਤਿੰਨ ਇੰਚ ਦਾ ਗੈਪ ਪਾਉਣਾ ਵਾ ਇਹਦੇ ਵਿੱਚ। ਤੇ ਇਹ ਆਪਾਂ ਜੇ ਜ਼ਿਆਦਾ ਹੋਰ ਵੀ ਹੈਵੀ ਕਰਨੀ ਹੋਵੇ ਸਲਵਾਰ ਤੇ ਫਿਰ ਜਿਹੜਾ ਇੱਕ ਆਸਣ ਹੋਊਗਾ ਉਹ ਆਪਾਂ ਸਤਾਰਾਂ ਇੰਚ ਦਾ ਪਾ ਦਾਂਗੇ, ਦੂਸਰਾ ਆਪਾਂ ਚੌਦਾਂ ਇੰਚ ਦਾ ਪਾ ਦਾਂਗੇ, ਠੀਕ ਹੈ। ਫਿਰ ਥੋੜੀ ਜਿਹੀ ਹੈਵੀ ਹੋ ਜੂਗੀ ਸਲਵਾਰ। ਵੀ ਕਈਆਂ ਨੂੰ ਹੈਵੀ ਸਲਵਾਰ ਪਸੰਦ ਹੁੰਦੀ, ਹਲਕੀ ਸਲਵਾਰ ਨਹੀਂ ਪਸੰਦ ਹੁੰਦੀ। ਵੈਸੇ ਤਾਂ ਇਹ ਪਲਾਜ਼ੋ ਦਾ ਹੀ ਕੱਪੜਾ ਹੁੰਦਾ ਵਾ। ਤੇ ਆ ਦੇਖੋ, ਹੁਣ ਇਹਦੀ ਸ਼ੇਪ ਆਸਣ ਦੀ ਆਹ ਵਾਲੀ ਸ਼ੇਪ ਹੁੰਦੀ ਆਸਣ ਦੀ। ਇਹਦੇ ਨਾਲ ਸਲਵਾਰ ਥੋੜੀ ਜਿਹੀ ਹੈਵੀ ਹੋ ਜਾਂਦੀ ਆ। ਜਦੋਂ ਵੀ ਤੁਸੀਂ ਕਟਾਈ ਕਰੋ ਤਾਂ ਆਸਣ ਦੀ ਇਹ ਕਟਾਈ ਕਰਨੀ ਆ ਕਿ ਜੁਆਇੰਟ ਵਾਲੇ ਪਾਸਿਓਂ ਆਪਾਂ ਗਿਆਰਾਂ ਇੰਚ ਰੱਖਣਾ ਵਾ ਤੇ ਦੂਸਰੀ ਸਾਈਡ ਆਪਾਂ ਚੌਦਾਂ ਇੰਚ ਰੱਖਣਾ ਵਾ, ਠੀਕ ਆ। ਤੇ ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਆਪਾਂ ਪੌਂਚਾ ਵੀ ਇਸ ਤਰ੍ਹਾਂ ਲਾਉਣਾ ਵਾ, ਦੇਖੋ, ਇਹਨੂੰ ਟੇਢਾ ਹੀ ਕਰਨਾ, ਕਾਟ ਪਾ ਦੇਣੀ ਹੈ ਇਹਦੀ। ਇਹਨਾਂ ਦੀ ਪੌਂਚੇ ਦੀ ਮੂਹਰੀ ਹੈਗੀ ਆ ਛੇ ਇੰਚ ਤੇ ਆਪਾਂ ਦੋ ਇੰਚ ਜ਼ਿਆਦਾ ਰੱਖ ਕੇ ਨੌਂ ਇੰਚ ਤੇ ਆਪਾਂ ਕਾਟ ਪਾਤੀ ਆ ਸਿੱਧੀ। ਆ ਦੇਖੋ, ਹੁਣ ਪੂਰੀ ਸਲਵਾਰ ਦੀ ਸ਼ੇਪ ਬਣ ਗਈ ਆ। ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰ ਲਿਓ। ਤੇ ਇਹ ਹੈਗੀ ਆਪਣੀ ਬੈਲਟ ਦੀ ਕਟਿੰਗ। ਬੈਲਟ ਉਹਨਾਂ ਦੀ ਉੱਨੀ ਆ ਤੇ ਆਪਾਂ ਵੀਹ ਇੰਚ ਰੱਖ ਕੇ, ਇੱਕ ਇੰਚ ਜ਼ਿਆਦਾ ਰੱਖ ਕੇ ਤੇ ਸੱਤ ਸੱਤ ਕਰਕੇ, ਆ ਦੇਖੋ, ਜਿਹੜੀ ਚੌੜਾਈ ਆ ਉਹ ਸੱਤ ਇੰਚ ਆ ਤੇ ਫਿਰ ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਇਹ ਆਪਾਂ ਬੈਲਟ ਉੱਪਰ ਰੱਖ ਕੇ ਵੀ ਤੁਹਾਨੂੰ ਸਾਰੀ ਦਿਖਾਵਾਂਗੇ ਸਲਵਾਰ ਕਿ ਇਹਦੀ ਕਿਵੇਂ ਸ਼ੇਪ ਬਣੂਗੀ। ਤੇ ਜਿਹੜਾ ਵੀ ਸਲਵਾਰ ਦਾ ਆਪਾਂ ਗੋਲ ਸਾਈਡ ਜੁਆਇੰਟ ਵਾਲੀ ਸਾਈਡ ਆ ਤੇ ਉਹ ਕਟਿੰਗ ਨਹੀਂ ਕਰਨੀ, ਉਹ ਉੱਦਾਂ ਹੀ ਗੋਲ ਹੀ ਰੱਖਣੀ ਆ, ਠੀਕ ਆ। ਤੇ ਆਪਣੀ ਸਟੇਟ ਸਲਵਾਰ ਬਣ ਜੂਗੀ। ਵੀਡੀਓ ਸਾਰੀ ਧਿਆਨ ਦੇ ਨਾਲ ਦੇਖੋ। ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਤਾਂ ਪਲੀਜ਼ ਉਹ ਕਮੈਂਟ ਕਰਕੇ ਪੁੱਛ ਸਕਦੇ ਆ ਤੇ ਆਪਾਂ ਇਸ ਚੀਜ਼ ਤੇ ਵੀਡੀਓ ਦੁਬਾਰੇ ਵੀ ਬਣਾ ਦਾਂਗੇ। ਆ ਦੇਖੋ, ਐਦਾਂ ਹੀ ਬਣ ਜਾਣੀ ਆ ਆਪਣੀ ਸਲਵਾਰ। ਇਹ ਸਿਉਣੀ ਤਾਂ ਬਹੁਤ ਸੌਖੀ ਹੁੰਦੀ ਆ। ਜੇ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।